ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ ਤੇ ਕਈ ਹੋਰ ਕਿਸਾਨ ਆਗੂਆਂ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ। ਅੱਜ ਕੇਂਦਰੀ ਮੰਤਰੀਆਂ ਦੇ ਨਾਲ ਮੀਟਿੰਗ ਸੀ ਨਾਨ ਐਸਕੇਐਮ ਦੇ ਆਗੂਆਂ ਦੀ, ਤਾਂ ਵਾਪਸ ਆਉਂਦਿਆਂ ਨੂੰ ਦੋਨਾਂ ਆਗੂਆਂ ਤੇ ਕਈ ਹੋਰ ਸੀਨੀਅਰ ਆਗੂਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਦੋਨੇ ਸੀਨੀਅਰ ਆਗੂ ਸੀ, ਮੋਸਟ ਸੀਨੀਅਰ ਆਗੂ ਜਿਹੜੇ ਆ ਮੋਰਚੇ ਦੇ ਸੀ, ਦੋਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਇਹ ਗੱਲ ਜਾਣਕਾਰੀ ਦੇ ਦਈਏ ਕਿ ਇਹ ਕੋਈ ਘਟਨਾ ਇੱਕੋ ਦਮ ਨਹੀਂ ਵਾਪਰੀ, ਇਹ ਰਾਤ ਦੀਆਂ ਤਿਆਰੀਆਂ ਸੀ। ਰਾਤ ਪੂਰੇ ਪੰਜਾਬ ਦੀ ਫੋਰਸ ਲੱਡਾ ਕੋਠੀ ਵਿਖੇ ਬੁਲਾ ਲਈ ਸੀ। ਉਸ ਤੋਂ ਬਾਅਦ ਚੰਡੀਗੜ੍ਹ ਭੇਜੀ ਗਈ, ਮੋਹਾਲੀ ਭੇਜੀ ਗਈ, ਵੱਖ-ਵੱਖ ਜਗ੍ਹਾ ਦੇ ਉੱਤੇ ਤਾਇਨਾਤ ਕੀਤੀ ਗਈ। ਰਾਤ ਦੀਆਂ ਹੀ ਤਿਆਰੀਆਂ ਸੀ, ਮੀਟਿੰਗ ਤਾਂ ਇੱਕ ਸਬੱਬ ਸੀ ਤੇ ਇਹ ਸਭ ਕੁਝ ਪਹਿਲਾਂ ਹੀ ਹੋ ਚੁੱਕਿਆ ਸੀ। ਸਭ ਕੁਝ ਪਹਿਲਾਂ ਹੀ ਤੈਅ ਸੀ ਕਿ ਇਹਨਾਂ ਆਗੂਆਂ ਨੂੰ ਤੇ ਉਹ ਮੋਰਚਾ ਵਿਹਲਾ ਕਰਾਉਣਾ। ਹੁਣ ਇਸ ਤੋਂ ਬਾਅਦ ਇਹ ਜਾਣਕਾਰੀ ਮਿਲ ਰਹੀ ਹੈ ਕਿ ਅੱਜ ਰਾਤ ਤੱਕ ਖਨੌਰੀ ਤੇ ਸ਼ੰਭੂ ਦਾ ਮੋਰਚਾ ਵਿਹਲਾ ਕਰਾ ਦੇਣਾ ਹੈ। ਤੇ ਇੱਕ ਹੋਰ ਗੱਲ ਦੱਸ ਦਈਏ ਕਿ ਭਗਵੰਤ ਸਿੰਘ ਮਾਨ ਦਾ ਕਿਸਾਨ ਲਹਿਰ ਤੇ ਇਹ ਦੂਜਾ ਹੱਲਾ ਹੈ। ਪਹਿਲਾ ਹੱਲਾ ਜਦੋਂ ਐਸਕੇਐਮ ਨੇ ਚੰਡੀਗੜ੍ਹ ਜਾਣਾ ਸੀ ਆਪਣਾ ਪ੍ਰਦਰਸ਼ਨ ਕਰਨ ਲਈ, ਰਾਤੋਂ ਰਾਤ ਆਗੂ ਚੱਕ ਲਏ ਸੀ, ਅਰੈਸਟ ਪਾ ਲਈ ਸੀ, ਮੀਟਿੰਗ ਵਿਚਾਲੇ ਤੋੜੀ ਸੀ ਮਾਨ ਸਾਹਿਬ ਨੇ। ਤਾਂ ਹੁਣ ਉਸ ਤੋਂ ਬਾਅਦ ਦੂਜਾ ਹੱਲਾ ਨਾਨ ਐਸਕੇਐਮ ਤੇ ਆ, ਜਿਹੜੀਆਂ ਖਨੌਰੀ ਤੇ ਸ਼ੰਭੂ ਬੈਠੇ ਸੀ ਉਹਨਾਂ ਦੋਨਾਂ ਜਿਹੜੀਆਂ ਆਗੂਆਂ ਦੇ ਉੱਤੇ, ਉਹਨਾਂ ਦੋਨਾਂ ਜਿਹੜੇ ਫੋਰਮਾਂ ਦੇ ਉੱਤੇ ਹੱਲਾ ਬੋਲਿਆ ਗਿਆ ਤੇ ਇਸ ਹੱਲੇ ਦੇ ਵਿੱਚ ਜਿਹੜੀਆਂ ਉਹ ਮੇਨ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ, ਜਿਹੜੇ ਉਹਨਾਂ ਦੇ ਨਾਲ ਸਾਥੀ ਸੀ ਉਹਨਾਂ ਨੂੰ ਬੱਸਾਂ ਭਰ ਕੇ ਗ੍ਰਿਫਤਾਰ ਕਰ ਲਿਆ, ਕਾਫੀ ਧੱਕਾ ਮੁੱਕੀ ਵੀ ਹੋਈ ਹੈ। ਤੇ ਹੁਣ ਇਹ ਖਬਰਾਂ ਹੈ ਕਿ ਵੱਡੀ ਫੋਰਸ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ ਤਾਇਨਾਤ ਹੈ। ਖਨੌਰੀ ਤੇ ਸ਼ੰਭੂ ਬਾਰਡਰ ਤੇ ਤਾਇਨਾਤ ਹੋਣ ਦੇ ਕਾਰਨ ਅੱਜ ਰਾਤ ਨੂੰ ਇਹ ਚਾਂਸ ਹੈ ਕਿ ਉੱਥੋਂ ਮੋਰਚਾ ਪੂਰੀ ਤਰੀਕੇ ਦੇ ਨਾਲ ਚੱਕ ਲਿਆ ਜਾਵੇ ਤੇ ਉਹ ਰਸਤਾ ਖੁਲਾ ਦਿੱਤਾ ਜਾਵੇ। ਭਗਵੰਤ ਸਿੰਘ ਮਾਨ ਲਗਾਤਾਰ ਇਸ ਐਕਸ਼ਨ ਦੇ ਵਿੱਚ ਨੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜੀ ਇਹ ਕਿਸਾਨ ਲਹਿਰ ਹੈ ਇਹਨੂੰ ਦਬਾਇਆ ਜਾਵੇ, ਇਹ ਕਿਸਾਨ ਲਹਿਰ ਨੂੰ ਖਤਮ ਕੀਤਾ ਜਾਵੇ, ਚਾਹੇ ਉਹ ਐਸਕੇਐਮ ਦੇ ਰੂਪ 'ਚ ਹੈ, ਚਾਹੇ ਉਹ ਨਾਨ ਐਸਕੇਐਮ ਦੇ ਰੂਪ 'ਚ ਹੈ, ਚਾਹੇ ਉਹ ਕਿਸਾਨ ਮਜ਼ਦੂਰ ਜਿਹੜਾ ਮੋਰਚਾ ਉਹਦੇ ਰੂਪ ਦੇ ਵਿੱਚ ਹੈ। ਤਾਂ ਲਗਾਤਾਰ ਜਿਹੜੇ ਇਹ ਹੱਲੇ ਕਿਸਾਨ ਲਹਿਰ ਤੇ ਵੱਜ ਰਹੇ ਆ ਤੇ ਜਿਹਦੇ ਚੱਲਦੇ ਅੱਜ ਦੋ ਆਗੂ ਡੱਲੇਵਾਲ ਐਂਬੂਲੈਂਸ ਦੇ ਵਿੱਚ ਸੀ, ਉਹ ਐਂਬੂਲੈਂਸ ਸਣੇ ਹਿਰਾਸਤ ਡਿਟੇਨ ਕਰ ਲਏ ਆ ਤੇ ਜਿਹੜੇ ਦੂਜੇ ਆਗੂ ਸੀ ਉਹਨਾਂ ਨੂੰ ਵੀ ਹਿਰਾਸਤ ਦੇ ਵਿੱਚ ਜਿਹੜਾ ਲੈ ਲਿਆ ਗਿਆ। ਤੇ ਇਸ ਵਕਤ ਜਿਹੜੀ ਇਹ ਬਹੁਤ ਵੱਡੀ ਚਰਚਾ ਛਿੜੀ ਹੋਈ ਹੈ ਕਿ ਹੁਣ ਕਿਸਾਨ ਲਹਿਰ ਦਾ ਕੀ ਬਣੇਗਾ, ਕੀ ਪੰਜਾਬ ਦੇ ਵਿੱਚ ਜਿਹੜਾ ਕਿਸਾਨ ਜਥੇਬੰਦੀਆਂ ਦਾ ਇੱਕ ਦਬਦਬਾ ਸੀ ਉਹ ਖਤਮ ਕਰ ਦਿੱਤਾ ਜਾਵੇਗਾ, ਪੰਜਾਬ ਦੇ ਵਿੱਚੋਂ ਕਿਸਾਨ ਲਹਿਰ ਨੂੰ ਖਤਮ ਕਰ ਦਿੱਤਾ ਜਾਵੇਗਾ? ਇਹ ਸਵਾਲ ਹੁਣ ਬਰਕਰਾਰ, ਕਿਉਂਕਿ 26 ਨੂੰ ਕਿਸਾਨਾਂ ਨੇ ਜਿਹੜਾ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਜਾਣਾ ਸੀ ਐਸਕੇਐਮ ਨੇ, ਹੁਣ ਐਸਕੇਐਮ ਜਾ ਪਾਵੇਗਾ, ਨਹੀਂ ਜਾ ਪਾਵੇਗਾ, ਇਹ ਹੁਣ ਵੱਡੇ ਸਵਾਲ ਹੋ ਗਏ ਨੇ, ਵੱਡੇ ਸਵਾਲ ਖੜੇ ਹੋ ਗਏ ਨੇ। ਹੁਣ ਭਗਵੰਤ ਸਿੰਘ ਮਾਨ ਦਾ ਜਿਹੜਾ ਇਸ ਲਹਿਰ ਦੇ ਉੱਪਰ ਜਿਹੜਾ ਇਹ ਲਗਾਤਾਰ ਦੂਜਾ ਹਮਲਾ, ਵੱਡਾ ਹਮਲਾ, ਤੇ ਪੁਲਿਸ ਇੰਨੀ ਵੱਡੀ ਗਿਣਤੀ 'ਚ ਤਾਇਨਾਤ ਹੈ ਕਿ ਸਾਰਾ ਜਿਹੜਾ ਉੱਥੇ ਮੋਰਚਾ ਉਹ ਚੁਕਾਇਆ ਜਾਵੇਗਾ, ਸਭ ਜਿਹੜੇ ਬਾਰਡਰ ਆ ਉਹ ਖਾਲੀ ਕਰਵਾਏ ਜਾਣਗੇ। ਇਹ ਚਰਚਾ ਵੀ ਜਿਹੜੀ ਨਿਕਲ ਕੇ ਆ ਰਹੀ ਹੈ। ਆਗੂ ਗ੍ਰਿਫਤਾਰ ਨੇ, ਮਗਰ ਰਹਿ ਗਿਆ ਕੇਡਰ, ਕੇਡਰ ਨੂੰ ਜਲਦੀ ਹਿਰਾਸਤ ਵਿੱਚ ਲਿਆ ਜਾ ਸਕਦਾ ਹੈ। ਹਸਪਤਾਲਾਂ ਦੇ ਵਿੱਚ ਐਮਰਜੈਂਸੀ ਡਿਊਟੀਆਂ ਕਰ ਦਿੱਤੀਆਂ ਕਿ ਰਾਤ ਨੂੰ ਕਿਸੇ ਨੇ ਨਹੀਂ ਜਾਣਾ, ਉੱਥੇ ਰਹਿਣਾ, ਕਿਉਂਕਿ ਲਾਠੀ ਚਾਰਜ ਵੀ ਹੋਵੇਗਾ ਤੇ ਕਈ ਵਾਰ ਪਲਾਸਟਿਕ ਦੀਆਂ ਗੋਲੀਆਂ ਜਾਂ ਕੋਈ ਹੋਰ ਵੀ ਘਟਨਾ ਵਾਪਰ ਸਕਦੀ ਹੈ। ਸੋ ਇਹ ਇਸ ਵਕਤ ਦੀ ਖਬਰ ਸੀ, ਜਲਦੀ ਤੁਹਾਨੂੰ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੋਂ ਵੀ ਤਸਵੀਰਾਂ ਦਿਖਾਵਾਂਗੇ।
ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ ਤੇ ਕਈ ਹੋਰ ਕਿਸਾਨ ਆਗੂਆਂ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ। ਅੱਜ ਕੇਂਦਰੀ ਮੰਤਰੀਆਂ ਦੇ ਨਾਲ ਮੀਟਿੰਗ ਸੀ ਨਾਨ ਐਸਕੇਐਮ ਦੇ ਆਗੂਆਂ ਦੀ, ਤਾਂ ਵਾਪਸ ਆਉਂਦਿਆਂ ਨੂੰ ਦੋਨਾਂ ਆਗੂਆਂ ਤੇ ਕਈ ਹੋਰ ਸੀਨੀਅਰ ਆਗੂਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਦੋਨੇ ਸੀਨੀਅਰ ਆਗੂ ਸੀ, ਮੋਸਟ ਸੀਨੀਅਰ ਆਗੂ ਜਿਹੜੇ ਆ ਮੋਰਚੇ ਦੇ ਸੀ, ਦੋਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਇਹ ਗੱਲ ਜਾਣਕਾਰੀ ਦੇ ਦਈਏ ਕਿ ਇਹ ਕੋਈ ਘਟਨਾ ਇੱਕੋ ਦਮ ਨਹੀਂ ਵਾਪਰੀ, ਇਹ ਰਾਤ ਦੀਆਂ ਤਿਆਰੀਆਂ ਸੀ। ਰਾਤ ਪੂਰੇ ਪੰਜਾਬ ਦੀ ਫੋਰਸ ਲੱਡਾ ਕੋਠੀ ਵਿਖੇ ਬੁਲਾ ਲਈ ਸੀ। ਉਸ ਤੋਂ ਬਾਅਦ ਚੰਡੀਗੜ੍ਹ ਭੇਜੀ ਗਈ, ਮੋਹਾਲੀ ਭੇਜੀ ਗਈ, ਵੱਖ-ਵੱਖ ਜਗ੍ਹਾ ਦੇ ਉੱਤੇ ਤਾਇਨਾਤ ਕੀਤੀ ਗਈ। ਰਾਤ ਦੀਆਂ ਹੀ ਤਿਆਰੀਆਂ ਸੀ, ਮੀਟਿੰਗ ਤਾਂ ਇੱਕ ਸਬੱਬ ਸੀ ਤੇ ਇਹ ਸਭ ਕੁਝ ਪਹਿਲਾਂ ਹੀ ਹੋ ਚੁੱਕਿਆ ਸੀ। ਸਭ ਕੁਝ ਪਹਿਲਾਂ ਹੀ ਤੈਅ ਸੀ ਕਿ ਇਹਨਾਂ ਆਗੂਆਂ ਨੂੰ ਤੇ ਉਹ ਮੋਰਚਾ ਵਿਹਲਾ ਕਰਾਉਣਾ। ਹੁਣ ਇਸ ਤੋਂ ਬਾਅਦ ਇਹ ਜਾਣਕਾਰੀ ਮਿਲ ਰਹੀ ਹੈ ਕਿ ਅੱਜ ਰਾਤ ਤੱਕ ਖਨੌਰੀ ਤੇ ਸ਼ੰਭੂ ਦਾ ਮੋਰਚਾ ਵਿਹਲਾ ਕਰਾ ਦੇਣਾ ਹੈ। ਤੇ ਇੱਕ ਹੋਰ ਗੱਲ ਦੱਸ ਦਈਏ ਕਿ ਭਗਵੰਤ ਸਿੰਘ ਮਾਨ ਦਾ ਕਿਸਾਨ ਲਹਿਰ ਤੇ ਇਹ ਦੂਜਾ ਹੱਲਾ ਹੈ। ਪਹਿਲਾ ਹੱਲਾ ਜਦੋਂ ਐਸਕੇਐਮ ਨੇ ਚੰਡੀਗੜ੍ਹ ਜਾਣਾ ਸੀ ਆਪਣਾ ਪ੍ਰਦਰਸ਼ਨ ਕਰਨ ਲਈ, ਰਾਤੋਂ ਰਾਤ ਆਗੂ ਚੱਕ ਲਏ ਸੀ, ਅਰੈਸਟ ਪਾ ਲਈ ਸੀ, ਮੀਟਿੰਗ ਵਿਚਾਲੇ ਤੋੜੀ ਸੀ ਮਾਨ ਸਾਹਿਬ ਨੇ। ਤਾਂ ਹੁਣ ਉਸ ਤੋਂ ਬਾਅਦ ਦੂਜਾ ਹੱਲਾ ਨਾਨ ਐਸਕੇਐਮ ਤੇ ਆ, ਜਿਹੜੀਆਂ ਖਨੌਰੀ ਤੇ ਸ਼ੰਭੂ ਬੈਠੇ ਸੀ ਉਹਨਾਂ ਦੋਨਾਂ ਜਿਹੜੀਆਂ ਆਗੂਆਂ ਦੇ ਉੱਤੇ, ਉਹਨਾਂ ਦੋਨਾਂ ਜਿਹੜੇ ਫੋਰਮਾਂ ਦੇ ਉੱਤੇ ਹੱਲਾ ਬੋਲਿਆ ਗਿਆ ਤੇ ਇਸ ਹੱਲੇ ਦੇ ਵਿੱਚ ਜਿਹੜੀਆਂ ਉਹ ਮੇਨ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ, ਜਿਹੜੇ ਉਹਨਾਂ ਦੇ ਨਾਲ ਸਾਥੀ ਸੀ ਉਹਨਾਂ ਨੂੰ ਬੱਸਾਂ ਭਰ ਕੇ ਗ੍ਰਿਫਤਾਰ ਕਰ ਲਿਆ, ਕਾਫੀ ਧੱਕਾ ਮੁੱਕੀ ਵੀ ਹੋਈ ਹੈ। ਤੇ ਹੁਣ ਇਹ ਖਬਰਾਂ ਹੈ ਕਿ ਵੱਡੀ ਫੋਰਸ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ ਤਾਇਨਾਤ ਹੈ। ਖਨੌਰੀ ਤੇ ਸ਼ੰਭੂ ਬਾਰਡਰ ਤੇ ਤਾਇਨਾਤ ਹੋਣ ਦੇ ਕਾਰਨ ਅੱਜ ਰਾਤ ਨੂੰ ਇਹ ਚਾਂਸ ਹੈ ਕਿ ਉੱਥੋਂ ਮੋਰਚਾ ਪੂਰੀ ਤਰੀਕੇ ਦੇ ਨਾਲ ਚੱਕ ਲਿਆ ਜਾਵੇ ਤੇ ਉਹ ਰਸਤਾ ਖੁਲਾ ਦਿੱਤਾ ਜਾਵੇ। ਭਗਵੰਤ ਸਿੰਘ ਮਾਨ ਲਗਾਤਾਰ ਇਸ ਐਕਸ਼ਨ ਦੇ ਵਿੱਚ ਨੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜੀ ਇਹ ਕਿਸਾਨ ਲਹਿਰ ਹੈ ਇਹਨੂੰ ਦਬਾਇਆ ਜਾਵੇ, ਇਹ ਕਿਸਾਨ ਲਹਿਰ ਨੂੰ ਖਤਮ ਕੀਤਾ ਜਾਵੇ, ਚਾਹੇ ਉਹ ਐਸਕੇਐਮ ਦੇ ਰੂਪ 'ਚ ਹੈ, ਚਾਹੇ ਉਹ ਨਾਨ ਐਸਕੇਐਮ ਦੇ ਰੂਪ 'ਚ ਹੈ, ਚਾਹੇ ਉਹ ਕਿਸਾਨ ਮਜ਼ਦੂਰ ਜਿਹੜਾ ਮੋਰਚਾ ਉਹਦੇ ਰੂਪ ਦੇ ਵਿੱਚ ਹੈ। ਤਾਂ ਲਗਾਤਾਰ ਜਿਹੜੇ ਇਹ ਹੱਲੇ ਕਿਸਾਨ ਲਹਿਰ ਤੇ ਵੱਜ ਰਹੇ ਆ ਤੇ ਜਿਹਦੇ ਚੱਲਦੇ ਅੱਜ ਦੋ ਆਗੂ, ਡੱਲੇਵਾਲ ਐਂਬੂਲੈਂਸ ਦੇ ਵਿੱਚ ਸੀ, ਉਹ ਐਂਬੂਲੈਂਸ ਸਣੇ ਹਿਰਾਸਤ ਡਿਟੇਨ ਕਰ ਲਏ ਆ ਤੇ ਜਿਹੜੇ ਦੂਜੇ ਆਗੂ ਸੀ ਉਹਨਾਂ ਨੂੰ ਵੀ ਹਿਰਾਸਤ ਦੇ ਵਿੱਚ ਜਿਹੜਾ ਲੈ ਲਿਆ ਗਿਆ। ਤੇ ਇਸ ਵਕਤ ਜਿਹੜੀ ਇਹ ਬਹੁਤ ਵੱਡੀ ਚਰਚਾ ਛਿੜੀ ਹੋਈ ਹੈ ਕਿ ਹੁਣ ਕਿਸਾਨ ਲਹਿਰ ਦਾ ਕੀ ਬਣੇਗਾ, ਕੀ Punjab ਦੇ ਵਿੱਚ ਜਿਹੜਾ ਕਿਸਾਨ ਜਥੇਬੰਦੀਆਂ ਦਾ ਇੱਕ ਦਬਦਬਾ ਸੀ ਉਹ ਖਤਮ ਕਰ ਦਿੱਤਾ ਜਾਵੇਗਾ, Punjab ਦੇ ਵਿੱਚੋਂ ਕਿਸਾਨ ਲਹਿਰ ਨੂੰ ਖਤਮ ਕਰ ਦਿੱਤਾ ਜਾਵੇਗਾ? ਇਹ ਸਵਾਲ ਹੁਣ ਬਰਕਰਾਰ, ਕਿਉਂਕਿ 26 ਨੂੰ ਕਿਸਾਨਾਂ ਨੇ ਜਿਹੜਾ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਜਾਣਾ ਸੀ ਐਸਕੇਐਮ ਨੇ, ਹੁਣ ਐਸਕੇਐਮ ਜਾ ਪਾਵੇਗਾ, ਨਹੀਂ ਜਾ ਪਾਵੇਗਾ, ਇਹ ਹੁਣ ਵੱਡੇ ਸਵਾਲ ਹੋ ਗਏ ਨੇ, ਵੱਡੇ ਸਵਾਲ ਖੜੇ ਹੋ ਗਏ ਨੇ। ਹੁਣ ਭਗਵੰਤ ਸਿੰਘ ਮਾਨ ਦਾ ਜਿਹੜਾ ਇਸ ਲਹਿਰ ਦੇ ਉੱਪਰ ਜਿਹੜਾ ਇਹ ਲਗਾਤਾਰ ਦੂਜਾ ਹਮਲਾ, ਵੱਡਾ ਹਮਲਾ, ਤੇ ਪੁਲਿਸ ਇੰਨੀ ਵੱਡੀ ਗਿਣਤੀ 'ਚ ਤਾਇਨਾਤ ਹੈ ਕਿ ਸਾਰਾ ਜਿਹੜਾ ਉੱਥੇ ਮੋਰਚਾ ਉਹ ਚੁਕਾਇਆ ਜਾਵੇਗਾ, ਸਭ ਜਿਹੜੇ ਬਾਰਡਰ ਆ ਉਹ ਖਾਲੀ ਕਰਵਾਏ ਜਾਣਗੇ। ਇਹ ਚਰਚਾ ਵੀ ਜਿਹੜੀ ਨਿਕਲ ਕੇ ਆ ਰਹੀ ਹੈ। ਆਗੂ ਗ੍ਰਿਫਤਾਰ ਨੇ, ਮਗਰ ਰਹਿ ਗਿਆ ਕੇਡਰ, ਕੇਡਰ ਨੂੰ ਜਲਦੀ ਹਿਰਾਸਤ ਵਿੱਚ ਲਿਆ ਜਾ ਸਕਦਾ ਹੈ। ਹਸਪਤਾਲਾਂ ਦੇ ਵਿੱਚ ਐਮਰਜੈਂਸੀ ਡਿਊਟੀਆਂ ਕਰ ਦਿੱਤੀਆਂ ਕਿ ਰਾਤ ਨੂੰ ਕਿਸੇ ਨੇ ਨਹੀਂ ਜਾਣਾ, ਉੱਥੇ ਰਹਿਣਾ, ਕਿਉਂਕਿ ਲਾਠੀ ਚਾਰਜ ਵੀ ਹੋਵੇਗਾ ਤੇ ਕਈ ਵਾਰ ਪਲਾਸਟਿਕ ਦੀਆਂ ਗੋਲੀਆਂ ਜਾਂ ਕੋਈ ਹੋਰ ਵੀ ਘਟਨਾ ਵਾਪਰ ਸਕਦੀ ਹੈ। ਸੋ ਇਹ ਇਸ ਵਕਤ ਦੀ ਖਬਰ ਸੀ, ਜਲਦੀ ਤੁਹਾਨੂੰ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੋਂ ਵੀ ਤਸਵੀਰਾਂ ਦਿਖਾਵਾਂਗੇ।